9 ਜੁਲਾਈ ਦੀ ਹੜਤਾਲ ਨੂੰ ਕਾਮਯਾਬ ਕਰਨ ਵਾਸਤੇ ਉਹਦੀ ਤਿਆਰੀ ਵਜੋਂ ਕਰ ਰਹੇ ਹਾਂ। ਇਸ ਹੜਤਾਲ ਦਾ ਸੱਦਾ ਕੇਂਦਰ ਦੀਆਂ ਟ੍ਰੇਡ ਯੂਨੀਅਨਾਂ, ਮੁਲਾਜ਼ਮ ਫੈਡਰੇਸ਼ਨਾਂ ਤੇ ਸਮੁੱਚੇ ਬੈਂਕਾਂ, ਬਿਜਲੀ ਕਾਮਿਆਂ, ਰੋਡਵੇਜ਼ ਤੇ ਟਰਾਂਸਪੋਰਟ ਨੇ, ਸਾਰਿਆਂ ਨੇ ਹੀ ਇਸ ਹੜਤਾਲ ਦਾ ਸੱਦਾ ਦਿੱਤਾ ਹੈ। ਇਸ ਹੜਤਾਲ 'ਚ ਇਹ ਅਨੁਮਾਨ ਲਗਾਇਆ ਜਾ ਰਿਹਾ ਹੈ ਵੀ ਲਗਭਗ 25 ਕਰੋੜ ਲੋਕ, ਮਜ਼ਦੂਰ, ਮੁਲਾਜ਼ਮ ਤੇ ਹੋਰ ਕਿਰਤੀ ਲੋਕ ਜਿਹੜੇ ਇਸ ਹੜਤਾਲ 'ਚ ਸ਼ਾਮਲ ਹੋਣਗੇ, ਕਿਉਂਕਿ ਇਹ ਹੜਤਾਲ ਜਿੱਥੇ ਮੋਦੀ ਸਰਕਾਰ ਦੀਆਂ ਫਿਰਕੂ ਫਾਸ਼ੀ ਤੇ ਵੰਡਵਾਦੀ ਨੀਤੀਆਂ ਦੇ ਖਿਲਾਫ ਕੀਤੀ ਜਾ ਰਹੀ ਹੈ, ਉੱਥੇ ਇਹ ਹੜਤਾਲ ਕੇਂਦਰ ਸਰਕਾਰ ਵੱਲੋਂ ਆਪਣੀਆਂ ਆਰਥਿਕ ਨੀਤੀਆਂ, ਜਿਹੜੀਆਂ ਲੋਕ ਵਿਰੋਧੀ ਆਰਥਿਕ ਨੀਤੀਆਂ ਨੇ, ਉਹਨਾਂ ਨੂੰ ਲਗਾਤਾਰ ਜਿਹੜਾ ਲਾਗੂ ਕੀਤਾ ਜਾ ਰਿਹਾ, ਉਹਦੇ ਖਿਲਾਫ ਹੈ। ਤੇ ਪੰਜਾਬ ਦੇ ਅੰਦਰ ਲਾਜ਼ਮੀ ਤੌਰ ਤੇ ਜਿਹੜੀ ਇੱਥੋਂ ਦੀ ਆਪ ਸਰਕਾਰ ਹੈ, ਭਗਵੰਤ ਮਾਨ ਦੀ ਸਰਕਾਰ, ਜਿਹੜੀ ਉਹਨਾਂ ਨੀਤੀਆਂ ਨੂੰ ਬੜੀ ਤੇਜ਼ੀ ਨਾਲ ਲਾਗੂ ਕਰ ਰਹੀ ਹੈ। ਇਸ ਕਰਕੇ ਅਸੀਂ ਸਮਝਦੇ ਹਾਂ ਬਈ ਇਸ ਹੜਤਾਲ 'ਚ ਜਿੱਥੇ ਕਰੋੜਾਂ ਲੋਕਾਂ ਨੇ ਜਾਣਾ ਹੈ, ਪੰਜਾਬ ਦੇ ਲੋਕ ਵੀ ਇਸ ਹੜਤਾਲ 'ਚ ਪੂਰੀ ਸ਼ਕਤੀ ਨਾਲ ਕੁੱਦਣ, ਇਸ ਕਰਕੇ ਕਨਵੈਨਸ਼ਨ ਕੀਤੀ ਜਾ ਰਹੀ ਹੈ। ਅੱਜ ਬੜੇ ਗੰਭੀਰ ਮੁੱਦੇ ਸਾਡੇ ਸਾਹਮਣੇ ਨੇ, ਜਿੱਥੇ ਮੋਦੀ ਦੀਆਂ ਫਿਰਕੂ ਤੇ ਫਾਸ਼ੀ ਨੀਤੀਆਂ ਨੇ, ਉਹਦੇ ਨਾਲ ਹੀ ਅੱਜ ਲਗਾਤਾਰ ਪਬਲਿਕ ਸੈਕਟਰ ਨੂੰ ਖਤਮ ਕੀਤਾ ਜਾ ਰਿਹਾ ਹੈ। ਜਿਹੜੇ ਰੁਜ਼ਗਾਰ ਦੇ ਵਸੀਲੇ ਨੇ, ਉਹ ਖਤਮ ਕੀਤੇ ਜਾ ਰਹੇ ਨੇ। ਜਿਹੜੀਆਂ ਲੋਕਾਂ ਨੂੰ ਮਾੜੀਆਂ ਮੋਟੀਆਂ ਸਹੂਲਤਾਂ ਪਬਲਿਕ ਸੈਕਟਰ ਤੋਂ ਮਿਲਦੀਆਂ ਸਨ, ਉਹਨਾਂ ਨੂੰ ਖਤਮ ਕੀਤਾ ਜਾ ਰਿਹਾ ਹੈ। ਅੱਜ ਇੱਕ ਤੋਂ ਬਾਅਦ ਦੂਜੇ ਅਦਾਰੇ ਦਾ ਨਿੱਜੀਕਰਨ ਲਗਾਤਾਰ ਹੋ ਰਿਹਾ। ਤੁਹਾਡੇ ਸਾਹਮਣੇ ਹੈ ਵੀ ਵੱਡੇ ਵੱਡੇ ਅਦਾਰੇ, ਇੰਡੀਅਨ ਏਅਰਲਾਈਨਸ ਵਰਗੇ ਅਦਾਰੇ, ਜਿਨ੍ਹਾਂ ਨੂੰ ਮੁੜ ਕੇ ਟਾਟਾ ਦੀ ਝੋਲੀ ਪਾ ਦਿੱਤਾ ਗਿਆ, ਜਦੋਂ ਕਿ ਪਹਿਲਾਂ ਟਾਟਾ ਤੋਂ ਉਹਨਾਂ ਨੂੰ ਖਰੀਦਿਆ ਸੀਗਾ। ਅੱਜ ਰੇਲਵੇ ਵਾਲੇ ਸਾਥੀ ਦੱਸ ਕੇ ਗਏ ਨੇ ਵੀ ਕਿਵੇਂ ਅਦਾਨੀਆਂ ਤੇ ਅੰਬਾਨੀਆਂ ਦੀਆਂ ਟ੍ਰੇਨਾਂ ਅੱਜ ਹਿੰਦੁਸਤਾਨ ਦੀ ਸੰਪਤੀ ਤੇ ਪਟੜੀ ਦੇ ਉੱਤੇ ਭੱਜ ਰਹੀਆਂ ਨੇ। ਅੱਜ ਬੀਮਾ ਸੈਕਟਰ ਨੂੰ ਖਤਮ ਕੀਤਾ ਜਾ ਰਿਹਾ। ਅੱਜ ਬੈਂਕਾਂ ਨੂੰ, ਇੱਕ ਬੈਂਕ ਨੂੰ ਦੂਜੇ ਬੈਂਕ 'ਚ ਮਰਜ ਕੀਤਾ ਜਾ ਰਿਹਾ, ਜਦੋਂ ਕਿ ਕੋਈ ਸਮਾਂ ਸੀ ਜਦੋਂ ਬੈਂਕਾਂ ਦਾ ਨੈਸ਼ਨਲਾਈਜ਼ ਕੀਤਾ ਗਿਆ ਸੀਗਾ। ਅੱਜ ਕਰੋੜਾਂ ਲੋਕ ਜਿਹੜੇ ਰੁਜ਼ਗਾਰ ਮੰਗ ਰਹੇ ਨੇ, ਅੱਜ ਉਹਨਾਂ ਨੂੰ ਰੁਜ਼ਗਾਰ ਨਹੀਂ, ਉਹਨਾਂ ਨੂੰ ਜ਼ਬਰ ਦੇ ਨਾਲ, ਸਰਕਾਰੀ ਜ਼ਬਰ ਦੇ ਨਾਲ, ਪੁਲਿਸ ਜ਼ਬਰ ਦੇ ਨਾਲ ਅੱਜ ਉਹਨਾਂ ਨੂੰ ਦਵਾਇਆ ਜਾ ਰਿਹਾ ਹੈ। ਅੱਜ ਜੇ ਕੋਈ ਰੁਜ਼ਗਾਰ ਦਿੱਤਾ ਜਾਂਦਾ ਹੈ, ਜਿਸ ਰੁਜ਼ਗਾਰ ਦੇ ਪ੍ਰਚਾਰ ਵਾਸਤੇ ਕਰੋੜਾਂ ਰੁਪਏ ਐਡਵਰਟਾਈਜ਼ ਕੀਤੀ ਜਾਂਦੀ ਹੈ, ਉਹ ਰੁਜ਼ਗਾਰ ਹੈ ਮਿਡ ਡੇ ਮੀਲ ਦੇ ਰੂਪ ਦੇ ਵਿੱਚ, ਜਿਨ੍ਹਾਂ ਨੂੰ 3000 ਰੁਪਇਆ ਮਿਲਦਾ ਹੈ। ਉਹ ਰੁਜ਼ਗਾਰ ਹੈ ਆਸ਼ਾ ਵਰਕਰ ਦੇ ਰੂਪ ਦੇ ਵਿੱਚ, ਜਿਨ੍ਹਾਂ ਨੂੰ ਕੋਈ ਪੈਸਾ ਨਹੀਂ, ਉਹਨਾਂ ਨੂੰ ਇਹ ਕਹਿ ਕੇ, ਸ਼ਾਬਾਸ਼ ਕਹਿ ਕੇ ਤੁਹਾਨੂੰ ਇਨਸੈਂਟਿਵ ਦੇਵਾਂਗੇ, ਪਰ ਉਹ ਜੀਣ ਜੋਗੇ ਪੈਸੇ ਨਹੀਂ। ਉਹ ਰੁਜ਼ਗਾਰ ਹੈ ਆਂਗਣਵਾੜੀ ਦੇ ਰੂਪ ਦੇ ਵਿੱਚ, ਜਿਨ੍ਹਾਂ ਨੂੰ 7000 ਰੁਪਇਆ, 7500 ਰੁਪਇਆ ਦੇ ਕੇ ਉਹਨਾਂ ਨੂੰ ਇਹ ਕਿਹਾ ਜਾ ਰਿਹਾ ਵੀ ਤੁਹਾਨੂੰ ਮਾਣ ਹੈ, ਤੁਹਾਡਾ ਮਾਣ ਭੱਤਾ ਹੈ। ਅਸੀਂ ਇਹ ਸਮਝਦੇ ਹਾਂ ਇਹ ਮਾਣ ਨਹੀਂ, ਇਹ ਰੁਜ਼ਗਾਰ ਦੇ ਨਾਂ ਤੇ ਅਪਮਾਨ ਕੀਤਾ ਜਾ ਰਿਹਾ ਹੈ।
ਤੇ ਲੋਕ ਜਦੋਂ ਆਪਣੇ ਪੱਕੇ ਰੁਜ਼ਗਾਰ ਦੀ ਮੰਗ ਕਰਦੇ ਤੇ ਉਹਨਾਂ ਨੂੰ ਦਬਾਇਆ ਜਾ ਰਿਹਾ ਹੈ। ਅੱਜ ਵੱਖ-ਵੱਖ ਅਦਾਰਿਆਂ ਦੇ ਅੰਦਰ ਭਰਤੀ ਕੀਤੀ ਜਾ ਰਹੀ ਹੈ, ਉਹ ਭਰਤੀ ਕੀਤੀ ਜਾ ਰਹੀ ਹੈ, ਆਊਟਸੋਰਸ ਦੇ ਉੱਤੇ ਕੀਤੀ ਜਾ ਰਹੀ ਹੈ, ਇਨਲਿਸਟਮੈਂਟ ਤੇ ਕੀਤੀ ਜਾ ਰਹੀ ਹੈ, ਉਹ ਥਰੂ ਸੁਸਾਇਟੀ ਕੀਤੀ ਜਾ ਰਹੀ ਹੈ। ਜਿਸ ਰੁਜ਼ਗਾਰ ਦੀ ਕੋਈ ਗਰੰਟੀ ਨਹੀਂ, ਉਹਨੂੰ ਨਿਰਭਰ ਹੋਣਾ ਪੈ ਰਿਹਾ ਉਸ ਮਾਲਕ ਦੇ ਉੱਤੇ, ਜਿਸ ਮਾਲਕ ਨੇ ਠੇਕਾ ਲਿਆ ਉਸ ਅਦਾਰੇ ਦੇ ਅੰਦਰ। ਇਹੀ ਹਾਲਤ ਸਾਡੇ ਪੰਜਾਬ ਦੇ ਅੰਦਰ ਹੈ। ਅੱਜ ਪੰਜਾਬ ਦੇ ਅਦਾਰਿਆਂ ਨੂੰ ਅਧਰੰਗ ਕਰਕੇ ਰੱਖ ਦਿੱਤਾ ਗਿਆ ਹੈ। ਸਾਡੇ ਸਾਹਮਣੇ ਬਿਜਲੀ ਬੋਰਡ ਦਾ ਕਿੱਡਾ ਵੱਡਾ ਅਦਾਰਾ ਸੀ, ਜਿਹਨੂੰ ਦੋ ਹਿੱਸਿਆਂ 'ਚ ਵੰਡ ਦਿੱਤਾ ਗਿਆ। ਅੱਜ ਬਿਜਲੀ ਨਿਗਮ ਬਣਾ ਦਿੱਤਾ ਤੇ ਬਿਜਲੀ ਬੋਰਡ ਬਣਾ ਦਿੱਤਾ ਗਿਆ ਹੈ। ਅੱਜ ਸਿਹਤ ਮਹਿਕਮੇ ਦੇ ਅੰਦਰ ਹੈਲਥ ਸਿਸਟਮ ਕਾਰਪੋਰੇਸ਼ਨ ਕਰਕੇ ਉਹਨੂੰ ਦੋ ਹਿੱਸਿਆਂ 'ਚ ਵੰਡ ਦਿੱਤਾ ਗਿਆ ਹੈ। ਅੱਜ ਫੋਰੈਸਟ ਦੇ ਡਿਪਾਰਟਮੈਂਟ ਦੇ ਅੰਦਰ ਇੱਕ ਪਾਸੇ ਫੋਰੈਸਟ ਕਾਰਪੋਰੇਸ਼ਨ ਬਣਾਤੀ ਤੇ ਦੂਜੇ ਪਾਸੇ ਫੋਰੈਸਟ ਡਿਪਾਰਟਮੈਂਟ ਰਹਿਣ ਦਿੱਤਾ ਗਿਆ ਹੈ। ਇਸ ਤਰ੍ਹਾਂ ਇੱਕ ਨਹੀਂ, ਅਨੇਕਾਂ ਅਦਾਰੇ ਅੱਜ ਉਹਨਾਂ ਨੂੰ ਕਾਰਪੋਰੇਸ਼ਨ ਤੇ ਕਾਰਪੋਰੇਸ਼ਨ ਦੇ ਬਾਅਦ ਨਿੱਜੀ ਹੱਥਾਂ ਵਿੱਚ ਦੇਣ ਦੀਆਂ ਤਿਆਰੀਆਂ ਨੇ। ਅੱਜ ਦੇਸ਼ ਦਾ ਐਸਾ ਕੋਈ ਏਅਰਪੋਰਟ ਨਹੀਂ, ਦੇਸ਼ ਦਾ ਐਸਾ ਕੋਈ ਰੇਲਵੇ ਸਟੇਸ਼ਨ ਨਹੀਂ ਜਿਹੜਾ ਨਿੱਜੀ ਹੱਥਾਂ ਵਿੱਚ ਨਾ ਦਿੱਤਾ ਹੋਵੇ। ਇਸ ਕਰਕੇ ਜਦੋਂ ਮੁੱਦੇ ਇਹੋ ਜਿਹੇ ਹੋਣ ਤੇ ਲੋਕਾਂ ਦਾ ਲਾਜ਼ਮੀ ਤੌਰ ਤੇ ਹੜਤਾਲ ਤੋਂ ਬਗੈਰ, ਇਸ ਹਿੰਦੁਸਤਾਨ ਨੂੰ ਬੰਦ ਕਰਾਉਣ ਤੋਂ ਬਗੈਰ ਹੋਰ ਕੋਈ ਚਾਰਾ ਨਹੀਂ, ਕਿਉਂਕਿ ਸਰਕਾਰ ਪ੍ਰਚਾਰ ਕਰੇਗੀ, ਲਾਜ਼ਮੀ ਤੌਰ ਤੇ ਕਰੇਗੀ ਵੀ ਇਹ ਹੜਤਾਲ ਰਾਜਨੀਤੀ ਤੋਂ ਪ੍ਰੇਰਿਤ ਹੈ। ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਜਿਨ੍ਹਾਂ ਮੁੱਦਿਆਂ ਦੇ ਉੱਤੇ ਹੜਤਾਲ ਹੋ ਰਹੀ ਹੈ, ਜੇ ਸਰਕਾਰ ਸਾਡੇ ਮੁੱਦੇ ਮੰਨ ਲਵੇ ਤਾਂ ਹੜਤਾਲ ਲੋਕ ਵਾਪਸ ਲੈਣਗੇ, ਕਿਉਂ ਹੜਤਾਲ ਕਰਨਗੇ? ਹੜਤਾਲ ਰਾਜਨੀਤਿਕ ਦੇ ਤੌਰ ਤੇ ਨਹੀਂ, ਹੜਤਾਲ ਲੋਕਾਂ ਦੇ ਨਿੱਜ ਦੇ ਮੁੱਦਿਆਂ ਤੇ ਹੜਤਾਲ ਹੋ ਰਹੀ ਹੈ। ਜਿਵੇਂ ਸਾਥੀ ਦੱਸ ਕੇ ਗਏ ਨੇ, ਅੱਜ ਮਹਿੰਗਾਈ ਲਗਾਤਾਰ ਵੱਧ ਰਹੀ ਹੈ, ਭ੍ਰਿਸ਼ਟਾਚਾਰ ਵੱਧ ਰਿਹਾ ਹੈ, ਬੇਰੁਜ਼ਗਾਰੀ ਵੱਧ ਰਹੀ ਹੈ। ਇੱਥੋਂ ਤੱਕ ਕਿ ਸਾਡੇ ਫੌਜ ਵਰਗੇ ਅਦਾਰੇ ਨੂੰ ਵੀ ਅੱਜ ਦਾਅ ਦੇ ਉੱਤੇ ਲਾ ਦਿੱਤਾ ਗਿਆ ਹੈ, ਜਦੋਂ ਪੱਕਾ ਰੁਜ਼ਗਾਰ ਨਹੀਂ, ਅਗਨੀਵੀਰ ਦੇ ਤੌਰ ਦੇ ਉੱਤੇ ਭਰਤੀ ਕੀਤੇ ਜਾ ਰਹੇ ਨੇ। ਅੱਜ ਕੱਲ੍ਹ ਸਾਡੇ ਪੰਜਾਬ ਦੇ ਅੰਦਰ ਵੀ ਜਦੋਂ ਅਸੀਂ ਦੇਖਦੇ ਹਾਂ, ਜਦੋਂ ਮੁਲਾਜ਼ਮਾਂ ਵੱਲ ਝਾਤ ਮਾਰਦੇ ਹਾਂ, ਕਿਉਂਕਿ ਸਾਡੇ 'ਚ ਬੜਾ ਵੱਡਾ ਪਾੜਾ ਹੈ। ਜਦੋਂ ਮੁਲਾਜ਼ਮਾਂ ਨੂੰ ਕਿਤੇ ਕੋਈ ਮਹਿੰਗਾਈ ਭੱਤੇ ਦੀ ਕੋਈ ਕਿਸ਼ਤ ਮਿਲਦੀ ਹੈ, ਤਾਂ ਜਦੋਂ ਸਰਕਾਰ ਇਹ ਨਹੀਂ ਕਦੇ ਕਹਿੰਦੀ ਵੀ ਜਿਹੜਾ ਇਹਦੀ ਤਨਖਾਹ ਨੂੰ ਖੋਰਾ ਲੱਗਿਆ, ਉਹਦੀ ਪੂਰਤੀ ਵਾਸਤੇ ਮਹਿੰਗਾਈ ਭੱਤੇ ਦੀ ਕਿਸ਼ਤ ਦੇ ਰਹੇ ਹਾਂ, ਉਹ ਇਹ ਕਹਿਣਗੇ ਵੀ ਆਹ ਮਹਿੰਗਾਈ ਭੱਤੇ ਦੀ ਕਿਸ਼ਤ ਦੇ ਨਾਲ ਐਨੇ ਸੌ ਕਰੋੜ ਦਾ ਖਜ਼ਾਨੇ ਦੇ ਉੱਤੇ ਬੋਝ ਪੈ ਗਿਆ, ਤਾਂ ਜੋ ਗੁਆਂਢੀ ਸਾਡੇ ਜਿਹੜੇ ਵਿਚਾਰੇ ਬੇਰੁਜ਼ਗਾਰ ਹੈ, ਜਿਨ੍ਹਾਂ ਕੋਲ ਰੁਜ਼ਗਾਰ ਨਹੀਂ, ਉਹ ਸਵੇਰੇ ਅੱਖਾਂ ਕੱਢ ਕੇ ਉਸ ਮੁਲਾਜ਼ਮ ਵੱਲ ਵੇਖਦੇ ਹੈ ਵੀ ਇਹ ਖਜ਼ਾਨਾ ਲੁੱਟ ਰਹੇ ਨੇ। ਜਦੋਂ ਕਿ ਸਾਡੀ ਮੰਗ ਤਾਂ ਦੇਸ਼ ਪੱਧਰ ਤੇ ਇਹ ਸੀਗੀ ਵੀ ਸਾਰੇ ਲੋਕਾਂ ਨੂੰ ਸਮਾਜਿਕ ਸੁਰੱਖਿਆ ਦੇ ਤੌਰ ਤੇ ਪੈਨਸ਼ਨ ਮਿਲਣੀ ਚਾਹੀਦੀ ਹੈ, ਇਕੱਲੇ ਮੁਲਾਜ਼ਮ ਨੂੰ ਨਹੀਂ, ਜਿਹਨੇ ਵੀ ਇਸ ਦੇਸ਼ ਦੀ ਇਸ ਤਰੱਕੀ ਦੇ ਹਿੱਸਾ ਪਾ ਰਹੇ ਨੇ, 58-60 ਸਾਲ ਦੀ ਤੱਕ ਦੀ ਉਮਰ ਦੇ ਵਿੱਚ ਕੰਮ ਕਰਦੇ ਨੇ, ਜਦੋਂ ਕੰਮ ਕਰਨ ਦੀ ਸਮਰੱਥਾ ਨਹੀਂ ਰਹਿੰਦੀ ਤਾਂ ਉਹਨਾਂ ਨੂੰ ਜਿਊਣ ਜੋਗੀ ਪੈਨਸ਼ਨ ਮਿਲਣੀ ਚਾਹੀਦੀ ਹੈ। ਪਰ ਉਹਨਾਂ ਨੂੰ ਤਾਂ ਕੀ ਦੇਣੀ ਸੀ, ਜਿਨ੍ਹਾਂ ਨੂੰ ਮਿਲਦੀ ਸੀਗੀ, ਅੱਜ ਉਹਨਾਂ ਤੋਂ ਵੀ ਪੈਨਸ਼ਨ ਖੋਹ ਲਈ ਗਈ ਹੈ। ਅੱਜ ਜਦੋਂ ਪੈਨਸ਼ਨ ਖੋਹ ਲਈ ਗਈ ਹੋਵੇ ਤਾਂ ਲੋਕਾਂ ਤੋਂ ਰੁਜ਼ਗਾਰ ਖੋਹ ਲਿਆ ਗਿਆ ਹੋਵੇ, ਲੋਕਾਂ ਤੋਂ ਇਲਾਜ ਖੋਹ ਲਿਆ ਗਿਆ ਹੋਵੇ, ਲੋਕਾਂ ਤੋਂ ਵਿੱਦਿਆ ਖੋਹ ਲਈ ਗਈ ਹੋਵੇ, ਅੱਜ ਤੁਹਾਡੇ ਸਾਹਮਣੇ ਸਾਥੀ ਚਰਚਾ ਕਰਕੇ ਗਏ ਨੇ ਵੀ ਜਿਹੜੀ 2020 ਦੀ ਸਿੱਖਿਆ ਨੀਤੀ ਲੈ ਕੇ ਆਏ ਹੈ, ਜਿਹੜੀ 2020 ਦੀ ਬਿਜਲੀ ਬਿੱਲ ਲੈ ਕੇ ਆਏ ਹੈ, ਉਹਨੇ ਲਾਜ਼ਮੀ ਤੌਰ ਤੇ ਬਿਜਲੀ ਵਿਭਾਗ ਨੂੰ ਤਬਾਹ ਕਰਨਾ ਹੈ ਤੇ ਉਹ ਵਿੱਦਿਆ ਨੀਤੀ ਨੇ ਸਿੱਖਿਆ ਨੂੰ ਤਬਾਹ ਕਰਨਾ ਜਿਹੜੀ ਨੀਤੀ ਲੈ ਕੇ ਆਏ ਹੈ। ਇਸ ਕਰਕੇ ਜਿੱਥੇ ਦੇਸ਼ ਪੱਧਰ ਦੇ ਉੱਤੇ ਹੜਤਾਲ ਹੋ ਰਹੀ ਹੈ, ਉੱਥੇ ਪੰਜਾਬ ਦੇ ਅੰਦਰ ਜੋ ਹਾਲਾਤ ਅੱਜ ਮੁਲਾਜ਼ਮਾਂ ਦੇ ਨੇ, ਅੱਜ 13% ਮਹਿੰਗਾਈ ਭੱਤਾ ਕੇਂਦਰ ਨਾਲੋਂ ਡੀਲਿੰਕ ਕਰਕੇ ਰੱਖਿਆ, ਦਿੱਤਾ ਨਹੀਂ ਜਾ ਰਿਹਾ। ਅੱਜ 9 ਸਾਲ ਬਾਅਦ ਪੇ ਕਮਿਸ਼ਨ ਦੀ ਰਿਪੋਰਟ ਦੇ ਬਾਵਜੂਦ ਲੋਕਾਂ ਦੇ ਉਹ ਏਰੀਅਰ ਨਹੀਂ ਦਿੱਤੇ ਜਾ ਰਹੇ, ਬਕਾਏ ਨਹੀਂ ਦਿੱਤੇ ਜਾ ਰਹੇ। ਅੱਜ ਸਾਡੇ ਹਜ਼ਾਰਾਂ ਮੁਲਾਜ਼ਮ ਉਹ ਨੇ ਜਿਨ੍ਹਾਂ ਨੂੰ 15-15 ਸਾਲ, 20-20 ਸਾਲ ਹੋ ਗਏ, ਜਿਨ੍ਹਾਂ ਨੂੰ ਕੋਰਟ ਦੇ ਫੈਸਲਿਆਂ ਦੇ ਬਾਵਜੂਦ ਅੱਜ ਪੱਕੇ ਨਹੀਂ ਕੀਤਾ ਜਾ ਰਿਹਾ। ਮੈਂ ਸਮਝਦਾ ਕੱਲਾ ਸਾਡਾ ਮੁੱਦਾ ਨਹੀਂ, ਅੱਜ ਉਹਨਾਂ ਖੇਤ ਮਜ਼ਦੂਰਾਂ ਦੇ ਮੁੱਦੇ ਨੇ, ਅੱਜ ਉਹਨਾਂ ਨੌਜਵਾਨਾਂ ਦੇ ਮੁੱਦੇ ਨੇ ਜਿਨ੍ਹਾਂ ਦੇ ਰੁਜ਼ਗਾਰ ਦੀ ਮੰਗ ਕਰਦੇ ਨੇ, ਅੱਜ ਉਹਨਾਂ ਵਿਦਿਆਰਥੀਆਂ ਦੇ ਮੁੱਦੇ ਨੇ ਜਿਨ੍ਹਾਂ ਤੋਂ ਅਸੀਂ ਵਿੱਦਿਆ, ਜਿਹਨੂੰ ਅਸੀਂ ਕਦੇ ਕਹਿੰਦੇ ਸੀ ਵਿੱਦਿਆ ਵਿਚਾਰੀ ਪਰਉਪਕਾਰੀ, ਪਰ ਅੱਜ ਵਿੱਦਿਆ ਦਾ ਵਪਾਰੀਕਰਨ ਹੋ ਰਿਹਾ ਹੈ। ਅਸੀਂ ਚਾਹੁੰਦੇ ਹਾਂ ਲੋਕਾਂ ਨੂੰ ਲਾਜ਼ਮੀ ਵਿੱਦਿਆ ਮਿਲੇ, ਮੁਫਤ ਵਿੱਦਿਆ ਮਿਲੇ, ਲੋਕਾਂ ਨੂੰ ਰੁਜ਼ਗਾਰ ਮਿਲੇ। ਜਿੱਥੇ ਸਾਥੀ ਕਿਸਾਨ ਆਪਣੇ ਆਗੂ ਸਾਡੇ ਗੱਲ ਕਰਕੇ ਗਏ ਨੇ, ਅੱਜ ਕਿਸਾਨੀ ਸੰਕਟ ਦੇ ਵਿੱਚ ਹੈ, ਉਹਨਾਂ ਦੇ ਮੁੱਦੇ ਨਾਲ ਨੇ। ਇਸ ਕਰਕੇ ਜਦੋਂ ਸਾਰਿਆਂ ਦੇ ਮੁੱਦੇ ਇਕੱਠੇ ਨੇ ਤਾਂ ਲਾਜ਼ਮੀ ਤੌਰ ਤੇ ਸਾਨੂੰ ਇਕੱਠੇ ਹੋ ਕੇ ਇਸ ਹੜਤਾਲ ਨੂੰ ਕਾਮਯਾਬ ਕਰਨ ਵਾਸਤੇ ਸਾਨੂੰ ਸਾਰਿਆਂ ਨੂੰ ਹੋਰ ਲੋਕਾਂ ਨੂੰ ਨਾਲ ਲਾਮਬੰਦ ਕਰਨ ਦੀ ਲੋੜ ਹੈ, ਤਾਂ ਜੋ 9 ਜੁਲਾਈ ਨੂੰ ਹੜਤਾਲ ਕਰਕੇ ਘਰਾਂ 'ਚ ਨਾ ਬੈਠੀਏ, ਸੜਕਾਂ ਦੇ ਉੱਤੇ ਉਤਰੀਏ, ਲੋਕਾਂ ਨੂੰ ਹੋਰ ਸਾਂਝੇ ਜਿਹੜੇ ਸੰਘਰਸ਼ ਹੋਣਗੇ ਉਹਨਾਂ 'ਚ ਸ਼ਾਮਲ ਹੋਈਏ। ਇਸ ਕਰਕੇ ਅਸੀਂ ਮੁਲਾਜ਼ਮ ਫਰੰਟ ਤੋਂ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦੇ ਹਾਂ, ਅਸੀਂ ਆਪਣੀ ਸਮਰੱਥਾ ਦੇ ਮੁਤਾਬਕ ਮੁਲਾਜ਼ਮਾਂ ਤੋਂ ਹੜਤਾਲ ਵੀ ਕਰਾਵਾਂਗੇ ਤੇ ਸਾਂਝੇ ਜਿਹੜੇ ਸੰਘਰਸ਼ ਹੋਣਗੇ ਉਹਦੇ ਵਿੱਚ ਵੀ ਸ਼ਾਮਲ ਹੋਵਾਂਗੇ। ਤੇ ਉਹਦੇ ਨਾਲ ਹੀ ਜਿਹੜੇ ਸਾਥੀ ਇਸ਼ਾਰਾ ਕਰਕੇ ਗਏ ਨੇ ਵੀ ਇਹ ਜੇਪੀਐਮਓ ਨੂੰ ਇਕੱਲੇ ਹੜਤਾਲ ਤੱਕ ਨਾ ਸੀਮਿਤ, ਹੜਤਾਲ ਵੱਡਾ ਮੁੱਦਾ ਹੈ, ਇਹਨੂੰ ਅਸੀਂ ਘਟਾ ਕੇ ਨਹੀਂ ਵੇਖਦੇ, ਪਰ ਹੜਤਾਲ ਤੋਂ ਬਾਅਦ ਵੀ ਇਸ ਜੇਪੀਐਮਓ ਦੇ ਜਿਹੜੇ ਨਿਰੰਤਰ ਸੰਘਰਸ਼ ਚੱਲਣੇ ਚਾਹੀਦੇ ਹੈ, ਭਾਵੇਂ ਜ਼ਿਲ੍ਹਾ ਪੱਧਰ ਤੇ ਹੋਣ ਤੇ ਸੂਬਾ ਪੱਧਰ ਤੇ ਹੋਣ, ਤਾਂ ਜੋ ਜੇਪੀਐਮਓ ਦੇ ਰਾਹੀਂ ਹੋਰ ਲੋਕਾਂ ਦੀ ਸ਼ਮੂਲੀਅਤ ਕਰਾਈ ਜਾ ਸਕੇ। ਇਹਨਾਂ ਸ਼ਬਦਾਂ ਦੇ ਨਾਲ ਜੈ।